ਗੁਰਭਜਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ। ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ, ਕੋਈ ਮੰਨਦਾ ਤੇ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ, ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਨੀ ਆ ਇਹਦੀ। ਇਹ ਫੋਨ ਖੋਹਣ ਆ ਗਈ। ਇਹ ਮੇਰੇ ਕੋਲੋਂ ਫੋਨ ਖੋਹਣ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਸੀ ਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੱਤਾ ਇਹਨੇ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ।
ਖਰਾਬ ਹੋ ਗਿਆ ਕੰਮ।
ਜਾਇਦਾਦ ਵੀ ਆਂਹਦੀ ਵੀ ਮੇਰੇ ਨਾਂ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ, ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰ ਕੁਟਾਈ ਹੁੰਦੀ ਹੈ ਇਹਨਾਂ ਦੀ।
ਸ਼ਰਾਬ ਸ਼ਰੂਬ ਪੀਂਦੀ?
ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ। ਪੀ ਤੇ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ, ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ। ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕੁਟਾਈ ਤੇ ਬਹੁਤ ਮਾੜਾ ਬੋਲਦੀ। ਏਦਾਂ ਹੀ ਵੀ ਕੀ ਲੈਣ ਆ ਗਈਆਂ ਨੇ।
ਪ੍ਰਾਪਰਟੀ ਪਿੱਛੇ।
ਪ੍ਰਾਪਰਟੀ ਪਿੱਛੇ ਹੀ। ਪਹਿਲਾਂ ਵੀ ਧੱਕੇ ਧੁੱਕੇ ਤੇ ਮਾਰਦੀ ਰਹੀ ਆ, ਗਾਲਾਂ ਕੱਢਣੀਆਂ, ਧੱਕੇ ਮਾਰਨੇ, ਰੋਟੀ ਜ਼ੋਰ ਨਾਲ ਬਣਵਾਉਣੀ। ਚਲੋ ਰੋਟੀ ਤਾਂ ਮੇਰਾ ਫਰਜ਼ ਸੀ ਵੀ ਚੱਲ ਮੈਂ, ਮੇਰੇ ਬੱਚੇ ਨੇ ਤੇ ਮੈਂ ਬਣਾ ਹੀ ਦਿੰਦੀ ਹਾਂ ਰੋਟੀ, ਬਾਹਾਂ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ। ਪੁਲਿਸ ਨੇ ਵੀ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਏਗਾ, ਪਰ ਮੇਰੇ ਮਨਪਸੰਦ ਨਹੀਂ ਗੱਲ ਆਈ। ਉਹਨਾਂ ਨੇ ਚੰਗਾ ਹੀ ਕੀਤਾ ਹੈ। ਉਹਨਾਂ ਨੇ ਰਾਜ਼ੀਨਾਮਾ ਕਰਕੇ ਤੇ ਉਹਨਾਂ ਨੇ ਕਹਿ ਤਾ ਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਕਾਰਵਾਈ ਕਰਾਂਗੇ, ਤੁਸੀਂ ਸਾਨੂੰ ਦੱਸ ਦਿਓ ਬਸ। ਘਰ ਆਣ ਕੇ ਮੈਨੂੰ ਤਾਂ ਕੁਛ ਨਹੀਂ ਕਿਹਾ ਆ, ਮੁੰਡੇ ਨੂੰ ਕੁਛ ਕਹਿੰਦੀ। ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ, ਮਤਲਬ ਵੀ ਅੱਗੇ ਤੋਂ ਬਿਲਕੁਲ ਕੁਛ ਨਾ ਕਰੇ। ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ, ਤੇ ਜੇ ਨਹੀਂ ਵਸ ਸਕਦੀ ਤੇ ਫਿਰ ਜਾਵੇ ਜਿੱਥੇ ਦਫਾ ਹੋਏ, ਸਾਡੀ ਖਲਾਸੀ ਕਰੇ। ਗੁਰਭਜਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ। ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ, ਕੋਈ ਮੰਨਦਾ ਤੇ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ, ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਨੀ ਆ ਇਹਦੀ। ਇਹ ਫੋਨ ਖੋਹਣ ਆ ਗਈ। ਇਹ ਮੇਰੇ ਕੋਲੋਂ ਫੋਨ ਖੋਹਣ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਸੀ ਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੱਤਾ ਇਹਨੇ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ।
ਖਰਾਬ ਹੋ ਗਿਆ ਕੰਮ।
ਜਾਇਦਾਦ ਵੀ ਆਂਹਦੀ ਵੀ ਮੇਰੇ ਨਾਂ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ, ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰ ਕੁਟਾਈ ਹੁੰਦੀ ਹੈ ਇਹਨਾਂ ਦੀ।
ਸ਼ਰਾਬ ਸ਼ਰੂਬ ਸ਼ਰਾਬ ਸ਼ਰੂਬ ਪੀਂਦੀ?
ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ। ਪੀ ਤੇ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ, ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ। ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕੁਟਾਈ ਤੇ ਬਹੁਤ ਮਾੜਾ ਬੋਲਦੀ। ਏਦਾਂ ਹੀ ਵੀ ਕੀ ਲੈਣ ਆ ਗਈਆਂ ਨੇ।
ਪ੍ਰਾਪਰਟੀ ਪਿੱਛੇ।
ਪ੍ਰਾਪਰਟੀ ਪਿੱਛੇ ਹੀ। ਪਹਿਲਾਂ ਵੀ ਧੱਕੇ ਧੁੱਕੇ ਤੇ ਮਾਰਦੀ ਰਹੀ ਆ, ਗਾਲਾਂ ਕੱਢਣੀਆਂ, ਧੱਕੇ ਮਾਰਨੇ, ਰੋਟੀ ਜ਼ੋਰ ਨਾਲ ਬਣਵਾਉਣੀ।
ਚਲੋ ਰੋਟੀ ਤਾਂ ਮੇਰਾ ਫਰਜ਼ ਸੀ ਵੀ ਚੱਲ ਮੈਂ ਮੇਰੇ ਬੱਚੇ ਤੇ ਮੈਂ ਬਣਾ ਹੀ ਦਿੰਦੀ ਹਾਂ ਰੋਟੀ, ਬਾਹਾਂ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ। ਪੁਲਿਸ ਨੇ ਵੀ ਜੋ ਵੀ ਕੀਤਾ, ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਏਗਾ, ਪਰ ਮੇਰੇ ਮਨਪਸੰਦ ਨਹੀਂ ਗੱਲ ਆਈ। ਉਹਨਾਂ ਨੇ ਚੰਗਾ ਹੀ ਕੀਤਾ ਹੈ। ਉਹਨਾਂ ਨੇ ਰਾਜੀਨਾਮਾ ਕਰਕੇ ਤੇ ਉਹਨਾਂ ਨੇ ਕਹਿ ਤਾ ਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਕਾਰਵਾਈ ਕਰਾਂਗੇ, ਤੁਸੀਂ ਸਾਨੂੰ ਦੱਸ ਦਿਓ ਬਸ। ਘਰ ਆਣ ਕੇ ਮੈਨੂੰ ਤਾਂ ਕੁਛ ਨਹੀਂ ਕਿਹਾ ਆ, ਮੁੰਡੇ ਨੂੰ ਕੁਛ ਕਹਿੰਦੀ। ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ, ਮਤਲਬ ਵੀ ਅੱਗੇ ਤੋਂ ਬਿਲਕੁਲ ਕੁਛ ਨਾ ਕਰੇ। ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ, ਤੇ ਜੇ ਨਹੀਂ ਵਸ ਸਕਦੀ ਤੇ ਫਿਰ ਜਾਵੇ ਜਿੱਥੇ ਦਫਾ ਹੋਏ, ਸਾਡੀ ਖਲਾਸੀ ਕਰੇ।
ਤੁਸੀਂ ਦੇਖ ਰਹੇ ਹੋ Star News Punjabi.